Punjab bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਰਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੇ ਨਾਲ। ਨਾਭਾ ਜੇਲ੍ਹ ਬ੍ਰੇਕ ਮਾਮਲੇ 'ਚ ਖਤਰਨਾਕ ਗੈਂਗਸਟਰਾਂ ਨੂੰ ਹਥਿਆਰ ਮੁਹੱਈਆ ਕਰਵਾਉਣ ਵਾਲੇ ਪੰਜਾਬ ਗਨ ਹਾਊਸ ਦੇ ਮਾਲਕ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਗਿਆ ਹੈ। ਅਦਾਲਤ ਵੱਲੋਂ ਮੁਲਜ਼ਮ ਕਿਰਪਾਲ ਸਿੰਘ ਨੂੰ ਅਠਾਰਾਂ ਫਰਵਰੀ ਤੱਕ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਪੁਲਿਸ ਇਸ ਮਾਮਲੇ 'ਚ ਜਿੱਥੇ ਪੁੱਛਗਿੱਛ ਕਰਨ ਦੀ ਗੱਲ ਆਖ ਰਹੀ ਹੈ, ਉੱਥੇ ਹੀ ਸਰਕਾਰੀ ਵਕੀਲ ਨੇ ਖੁਲਾਸਾ ਕੀਤਾ ਕਿ ਕਿਰਪਾਲ ਨੇ ਗੈਂਗਸਟਰਾਂ ਨੂੰ ਬੱਤੀ ਬੋਰ ਦੇ ਪਿਸਤੌਲ ਮੁਹੱਈਆ ਕਰਵਾਏ ਸਨ।
ਜਿਹੜੇ ਇੱਥੋਂ ਜੇਲ੍ਹ ਚੋਂ ਭੱਜੇ ਅਕਿਊਜ਼ਡ ਪਰਸਨਸ ਔਰ ਜੋ ਉਹਨਾਂ ਦੇ ਸਾਥੀ ਸੀ, ਉਹਨਾਂ ਨੂੰ ਆਰਮਸ ਹੈ ਉਹ ਵਿਦਆਊਟ ਐਨੀ ਲਾਇਸੈਂਸ ਪ੍ਰੋਵਾਈਡ ਕੀਤੇ ਹੈ ਪੈਸੇ ਲੈ ਕੇ, ਜਿਹੜੇ ਕਿ ਇਲੀਗਲ ਸੀ, ਤੇ ਉਹਨਾਂ ਦੇ ਕਰਕੇ ਇਸ ਦਾ ਅੱਜ ਪੁਲਿਸ ਰਿਮਾਂਡ ਲਿਆ। ਬਾਕੀ ਇਨਵੈਸਟੀਗੇਸ਼ਨ is carrying on. ਇਹਨੇ ਜਿਹੜੇ ਕੀਤੇ ਆ, ਉਹਨਾਂ ਦੀ ਪੁੱਛਗਿੱਛ ਚੋਂ ਇੱਕ ਤਾਂ ਬਾਰਾਂ ਬੋਰ ਦੀ ਹੈ ਡਬਲ ਬੈਰਲ ਗਨ, ਕਾਰਤੂਸ ਹੈ, ਦੋ ਪਿਸਟਲਸ ਹੈ।
ਜ਼ਿਕਰਯੋਗ ਹੈ ਕਿ ਗ੍ਰਿਫਤਾਰ ਕੀਤੇ ਗਏ ਗੈਂਗਸਟਰ ਗੁਰਪ੍ਰੀਤ ਸਿੰਘ ਸੇਖੋਂ ਤੇ ਉਸਦੇ ਸਾਥੀਆਂ ਨੇ ਪੁੱਛਗਿੱਛ ਦੌਰਾਨ ਦੱਸਿਆ ਸੀ ਕਿ ਉਹਨਾਂ ਨੇ ਹਥਿਆਰ ਪੰਜਾਬ ਗਨ ਹਾਊਸ ਦੇ ਮਾਲਕ ਤੋਂ ਲਏ ਸਨ। ਲੁਧਿਆਣਾ ਪੁਲਿਸ ਵੱਲੋਂ ਪਿਛਲੇ ਦੋ ਦਿਨਾਂ 'ਚ ਬਰਾਮਦ ਕੀਤੇ ਗਏ ਪੁਰਾਣੇ ਬੰਬ ਨਸ਼ਟ ਕੀਤੇ ਜਾ ਰਹੇ ਨੇ। ਬੰਬ ਨਿਰੋਧਕ ਦਸਤੇ ਵੱਲੋਂ ਸੁਰੱਖਿਆ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਬੁੱਧਵਾਰ ਨੂੰ ਛਿਆਹਠ ਬੰਬ ਡਿਫਿਊਜ਼ ਕੀਤੇ ਗਏ।
ਤੇਰਾਂ ਤੇ ਚੌਦਾਂ ਫਰਵਰੀ ਨੂੰ ਥਾਣਾ ਡੇਹਲੋਂ ਦੇ ਏਰੀਏ ਦੇ ਵਿੱਚ ਦੋ ਜਗ੍ਹਾ ਤੋਂ ਵੱਖ-ਵੱਖ ਥਾਵਾਂ ਤੋਂ ਸਕਰੈਪ 'ਚ ਆਏ ਹੋਏ ਨਕਾਰਾ ਬੰਬ ਮਿਲੇ ਸਨ, ਜਿਨ੍ਹਾਂ ਨੂੰ ਅੱਜ ਬੰਬ ਡਿਸਪੋਜ਼ ਟੀਮ ਬੁਲਾ ਕੇ ਉਹਨਾਂ ਨੂੰ ਡਿਸਪੋਜ਼ ਕਰਾਉਣ ਲੱਗੇ ਆ ਤੇ ਇਸ ਦਾ ਪੂਰਾ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ। ਸਾਰੇ ਪਾਸੇ ਫੋਰਸ ਲਾ ਕੇ ਇਹਨੂੰ ਚੰਗੀ ਤਰ੍ਹਾਂ ਸੁਰੱਖਿਆ ਕਰਕੇ ਤੇ ਫਿਰ ਇਸ ਨੂੰ ਸ਼ੁਰੂ ਕੀਤਾ ਜਾ ਰਿਹਾ।
ਗੌਰਤਲਬ ਹੈ ਕਿ ਲੁਧਿਆਣਾ 'ਚ ਤੇਰਾਂ ਫਰਵਰੀ ਨੂੰ ਤੀਹ ਅਤੇ ਚੌਦਾਂ ਫਰਵਰੀ ਨੂੰ ਛੱਤੀ ਬੰਬ ਬਰਾਮਦ ਕੀਤੇ ਗਏ ਸਨ, ਜਿਨ੍ਹਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਪੁਲਿਸ ਨੇ ਨਾਕੇਬੰਦੀ ਦੌਰਾਨ ਦੋ ਲੋਕਾਂ ਨੂੰ ਹਿਰਾਸਤ 'ਚ ਲੈ ਕੇ ਹਥਿਆਰ ਅਤੇ ਪੈਸਿਆਂ ਦੇ ਕਾਲੇ ਧੰਦੇ ਦਾ ਪਰਦਾਫਾਸ਼ ਕੀਤਾ ਹੈ। ਸੈਕਟਰ ਪਚਵੰਜਾ ਛਪੰਜਾ ਚੋਂ ਇਹਨਾਂ ਦੀ ਕਾਰ ਨੂੰ ਰੋਕਿਆ ਗਿਆ ਤਾਂ ਗੱਡੀ ਚੋਂ ਇੱਕ ਸੌ ਇਕਹੱਤਰ ਗ੍ਰਾਮ ਹੈਰੋਇਨ, ਦੋ ਬੱਤੀ ਬੋਰ ਦੇ ਪਿਸਤੌਲ, ਛੇ ਰੌਂਦ ਅਤੇ ਸਾਢੇ ਚਾਰ ਲੱਖ ਦੀ ਨਕਦੀ ਬਰਾਮਦ ਕੀਤੀ ਗਈ। ਦੋਵੇਂ ਸ਼ਖਸ ਸਕੇ ਭਰਾ ਨੇ, ਜਿਨ੍ਹਾਂ ਦਾ ਨਾਮ ਪਵਨ ਅਤੇ ਰਮਨ ਕੁਮਾਰ ਹੈ, ਜੋ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਆਰੋਪੀਆਂ ਤੇ ਪਹਿਲਾਂ ਵੀ ਕਈ ਅਪਰਾਧਕ ਮਾਮਲੇ ਦਰਜ ਨੇ।
उसमें हमने एक स्विफ्ट गाड़ी सफ़ेद रंग की आती हुई देखी, जिस पर कि फरीदाबाद का नंबर था और जिसको रोक करके चेक करा गया तो उसके दस्तावेज देखने पर पता चला कि गाड़ी में नकली रजिस्ट्रेशन नंबर लगाया था। एक्चुअली गाड़ी punjab की है और जो दो सवार थे गाड़ी में, उनसे गाड़ी चेक करने पर हमें N D P S contraband सामान।
ਜ਼ਿਕਰਯੋਗ ਹੈ ਕਿ ਪਵਨ ਕੁਮਾਰ ਮਾਡਲਿੰਗ ਵੀ ਕਰਦਾ ਹੈ ਤੇ ਉਹ ਕਈ ਨਾਮੀ ਗਨਾਮੀ ਸ਼ਖਸੀਅਤਾਂ ਨਾਲ ਕੰਮ ਵੀ ਕਰ ਚੁੱਕਿਆ ਹੈ। ਸਾਊਦੀ ਅਰਬ ਦੀਆਂ ਜੇਲ੍ਹਾਂ 'ਚ ਕਈ ਪੰਜਾਬੀ ਮੁੰਡੇ ਫਸੇ ਹੋਏ ਹਨ। ਇਹ ਖੁਲਾਸਾ ਸਾਊਦੀ ਅਰਬ ਦੀ ਜੇਲ੍ਹ 'ਚੋਂ ਪਰਤੇ ਸੁਖਦੇਵ ਸਿੰਘ ਨੇ ਕੀਤਾ ਹੈ। ਸਾਊਦੀ ਅਰਬ ਦੀ ਇੱਕ ਕੰਪਨੀ 'ਚ ਬਤੌਰ ਟਰੱਕ ਡਰਾਈਵਰ ਕੰਮ ਕਰ ਚੁੱਕੇ ਇਸ ਨੌਜਵਾਨ ਨੂੰ ਸਿਰਫ ਇਸ ਲਈ ਜੇਲ੍ਹ 'ਚ ਭੇਜ ਦਿੱਤਾ ਗਿਆ ਸੀ ਕਿਉਂਕਿ ਇਸ ਨੇ ਫੈਕਟਰੀ ਮਾਲਕ ਤੋਂ ਪਿਛਲੇ ਛੇ ਮਹੀਨਿਆਂ ਦੀ ਤਨਖਾਹ ਮੰਗ ਲਈ ਸੀ। ਬੀਬੀ ਅਮਨਜੋਤ ਰਾਮੂਵਾਲੀਆ ਦੀਆਂ ਕੋਸ਼ਿਸ਼ਾਂ ਸਦਕਾ ਸੁਖਦੇਵ ਦੀ ਘਰ ਵਾਪਸੀ ਸੰਭਵ ਹੋ ਸਕੀ ਹੈ।
ਉੱਥੇ ਬ- ਜੇਲ੍ਹ 'ਚ ਪੰਜਾਬੀ ਵੀ ਬਹੁਤ ਆ ਜੀ ਅਤੇ ਇੰਡੀਅਨ ਕੁੜੀਆਂ, ਯੂਪੀ ਦੇ ਲੜਕੇ ਵੀ ਆ ਬਹੁਤ ਉੱਥੇ ਜੇਲ੍ਹ 'ਚ, ਘੱਟੋ ਘੱਟ ਦੋ ਸੌ ਦੇ ਕਰੀਬ ਜੇਲ੍ਹ 'ਚ ਹੋਣਗੇ। ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਹਾਂਜੀ।
ਠੀਕ ਹੈ, ਉੱਥੇ ਸੁਣਵਾਈ ਕਿਉਂ ਨਹੀਂ ਹੁੰਦੀ ਹੈਗੀ ਮਤਲਬ?
ਅਤੇ ਉੱਧਰ ਜੀ ਸੁਣਾਈ ਆਪਣੇ ਮੈਕਸੀ ਵਾਲੇ ਵੀ ਥੋੜ੍ਹਾ ਢਿੱਲ ਆ ਜੀ, ਆਣ ਕੇ ਪੁੱਛ ਕੇ ਚਲੇ ਜਾਂਦੇ, ਉਹ ਵੀ ਨਹੀਂ ਕੁਛ ਕਰਦੇ ਜੀ ਬਸ।
ਹੈਲਪਿੰਗ ਹੈਲਪਲੈਸ ਦੀ ਸੰਚਾਲਕ ਬੀਬੀ ਅਮਨਜੋਤ ਰਾਮੂਵਾਲੀਆ ਨੇ ਪੰਜਾਬੀ ਨੌਜਵਾਨਾਂ ਨੂੰ ਵਿਦੇਸ਼ਾਂ 'ਚ ਰੁਲਣ ਦੀ ਥਾਂ ਪੰਜਾਬ 'ਚ ਹੀ ਕੰਮਕਾਰ ਕਰਨ ਦੀ ਸਲਾਹ ਦਿੱਤੀ ਹੈ। ਵਿਕਾਸ ਕਾਰਜਾਂ ਦੌਰਾਨ ਹੋ ਰਹੇ ਭ੍ਰਿਸ਼ਟਾਚਾਰ ਦੇ ਚਲਦੇ ਕਾਂਗਰਸੀ ਨੇਤਾ ਨਵਜੋਤ ਕੌਰ ਸਿੱਧੂ ਵੱਲੋਂ ਕੀਤੀ ਗਈ ਸ਼ਿਕਾਇਤ ਕੈਬਨਿਟ ਮੰਤਰੀ ਅਨਿਲ ਜੋਸ਼ੀ ਲਈ ਮੁਸੀਬਤ ਖੜ੍ਹੀ ਕਰ ਸਕਦੀ ਹੈ। ਦਰਅਸਲ ਵਿਕਾਸ ਕਾਰਜਾਂ ਦੌਰਾਨ ਭ੍ਰਿਸ਼ਟਾਚਾਰ ਅਤੇ ਹੋਰ ਜ਼ਮੀਨ ਹਥਿਆਉਣ ਦੀਆਂ ਸ਼ਿਕਾਇਤਾਂ ਮਿਲਣ ਪਿੱਛੋਂ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸੇ ਤਹਿਤ ਵਿਜੀਲੈਂਸ ਦੀ ਟੀਮ ਲੋਕਲ ਬਾਡੀ ਮੰਤਰੀ ਅਨਿਲ ਜੋਸ਼ੀ ਦੇ ਅਧੀਨ ਚੱਲ ਰਹੇ ਨਗਰ ਸੁਧਾਰ ਟਰਸਟ 'ਚ ਜਾਂਚ ਕਰਨ ਪਹੁੰਚੀ। ਇਸ ਬਾਬਤ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਸੁਰੇਸ਼ ਮਹਾਜਨ ਵੱਲੋਂ ਜਾਣਕਾਰੀ ਦਿੱਤੀ ਗਈ।
ਮੈਡਮ ਸਿੱਧੂ ਨੇ ਸ਼ਾਇਦ ਕੰਪਲੇਂਟ ਕੀਤੀ ਸੀ, ਇੱਕ ਤੇ ਉਹਦੀ ਜਾਂਚ ਕਰਨ ਆਏ ਸੀ। ਦੂਸਰਾ, ਪਿਛਲੇ ਦਿਨੀ ਰਣਜੀਤ ਐਵਨਿਊ ਐਚ ਕੇ ਕਲਾਕ ਹੋਟਲ ਵਾਲਿਆਂ ਨੇ ਕੋਈ ਅਕਰੋਚਮੈਂਟ ਕੀਤੀ ਹੋਈ ਸੀ, ਜਿਹਦਾ ਡਿਸੀਜਨ ਹਾਈ ਕੋਰਟ ਤੋਂ ਉਹ ਅਕਰੋਚਮੈਂਟ ਹਟਾਉਣ ਵਾਸਤੇ ਆਇਆ ਸੀ ਤੇ ਉੱਤੇ ਕਾਰਵਾਈ ਕੀਤੀ ਸੀ, ਉਹਦੀ ਕੰਪਲੇਂਟ ਸੀ। ਔਰ ਤੀਸਰਾ ਫਿਰ ਉਹ ਤੇਰਾਂ ਔਰ ਚੌਦਾਂ ਨੰਬਰ ਵਾਰਡ ਨੌਰਥ ਨੌਰਥ ਹਲਕੇ 'ਚ ਕੁਛ ਡਿਵੈਲਪਮੈਂਟ ਦੇ ਕੰਮ ਸੀ, ਜਿਹਦੀਆਂ ਕੰਪਲੇਂਟ ਸੀਗੀਆਂ, ਉਹਨਾਂ ਨੂੰ ਚੈੱਕ ਕਰਨ ਵਾਸਤੇ ਆਏ ਸੀ।
ਜ਼ਿਕਰਯੋਗ ਹੈ ਕਿ ਅਨਿਲ ਜੋਸ਼ੀ ਤੇ ਇਸ ਤੋਂ ਪਹਿਲਾਂ ਵੀ ਨਾਜਾਇਜ਼ ਉਸਾਰੀਆਂ ਕਰਵਾਉਣ ਦੇ ਕਈ ਦੋਸ਼ ਲੱਗ ਚੁੱਕੇ ਨੇ। ਫਿਲਹਾਲ ਮਾਮਲੇ ਦਾ ਅਸਲ ਸੱਚ ਵਿਜੀਲੈਂਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਅੱਜ ਦੇ ਇਸ ਖਾਸ ਬੁਲੇਟਿਨ ਵਿੱਚ ਬਸ ਇੰਨਾ ਹੀ। ਦੇਸ਼ ਦੀਆਂ ਹੋਰ ਤਾਜ਼ਾ ਖਬਰਾਂ ਲਈ ਦੇਖਦੇ ਰਹੋ Jagbani ਟੀਵੀ।